ਪ੍ਰਭਲੀਨ ਕੌਰ, ਉਹ ਮੇਰੇ ਤੇ ਵੀਡੀਓ ਬਣਾ ਕੇ ਪਾ ਰਹੀ ਆ। ਅਜੇ ਕੱਲ ਮੇਰੇ ਉਹਦੇ ਤਰਲੇ ਕੱਢਦੀ ਫਿਰਦੀ ਸੀ, ਬਾਬਾ ਜੀ ਤੁਹਾਡੇ ਅਗਾੜੀ ਬੇਨਤੀ ਕਰਦੀ, ਬਾਬੇ ਦੀਪ ਸਿੰਘ ਨੂੰ ਕਹਿ ਕੇ ਮੇਰੀ ਵੀਡੀਓ ਕਟਾ ਦਿਓ।
ਉਹ ਤਾਂ ਕਹਿੰਦੇ ਜਾਣਦੀ ਨਹੀਂ।
ਠੀਕ ਹੈ, ਉਹ ਨਹੀਂ ਜਾਣਦੀ, ਇਦਾਂ ਹੀ ਕੱਲ ਸਾਡੇ ਤਰਲੇ ਕੱਢਦੀ ਸੀ, ਜਾਣਦੀ ਕਿਉਂ ਨਹੀਂ ਆ? ਉਹਨੂੰ ਮੌਕਾ ਮਿਲਿਆ ਗੱਲ ਕਰਨ ਦਾ, ਉਹਨੇ ਮੌਕਾ ਕਰ ਲਿਆ। ਪਰ ਇੱਕ ਗੱਲ ਆ, ਮੈਂ ਤੁਹਾਡੇ ਔਨ ਰਿਕਾਰਡ ਉਹਨੂੰ ਕਹਿ ਰਿਹਾ, ਬੀਬੀ ਤੂੰ ਸਾਨ੍ਹਾਂ ਦੇ ਭੇੜ 'ਚ ਨਾ ਆ, ਐਵੇਂ ਅੱਗੇ ਪਜਾਮਾ ਪਾਟਾ ਨਹੀਂ ਪਾਟਾ ਮੈਨੂੰ ਨਹੀਂ ਪਤਾ, ਪਰ ਜਿਹੜਾ ਸਾਡਾ ਪਾੜਿਆ ਮੁੜ ਕੇ ਸੀਪਣਾ ਨਹੀਂ ਆ। ਇਹ ਕਰਕੇ ਤੂੰ ਆਪਣਾ ਕੰਮ ਧੰਦਾ ਕਰ, ਸਾਨੂੰ ਤੇਰੇ ਨਾਲ ਕੋਈ ਮਤਲਬ ਨਹੀਂ ਆ। ਜਿਹੜੇ ਪੇਚਾਂ ਪੂਚਾਂ ਵਾਲੇ, ਉਹਨਾਂ ਦਾ ਚਲੋ ਰੋਟੀ ਟੁੱਕ ਚੱਲਦਾ, ਉਹਨਾਂ ਨੂੰ ਚਲਾਉਣ ਦੇਣਾ ਚਾਹੀਦਾ। ਬਾਕੀ ਜਿਹੜੇ ਧਾਰਮਿਕ ਖੇਤਰ ਦੇ ਆ, ਇਹ ਕੱਲ ਤੇ ਗੱਲਾਂ ਕਰਨ ਡਈ, ਮੇਰੀ ਭਾਬੀ ਜੀ ਮੇਰੇ ਭਰਾ ਨੂੰ ਸੌਣ ਨਹੀਂ ਦਿੰਦੀ, ਮੇਰੇ ਭਰਾ ਨੂੰ ਐ ਨਹੀਂ ਕਰਨ ਦਿੰਦੀ ਮੇਰੇ।
ਚਲੋ ਵੀਡੀਓ ਕੱਟ ਕੇ ਪਾਈਆਂ ਗਈਆਂ।
ਬਸ ਕੱਟ ਕੇ, ਵੇਖੋ, ਕੱਟ ਕੇ ਪਾਈਆਂ ਨਾ, ਜਦੋਂ ਆਪਾਂ ਉੜਦਾ ਤੀਰ ਲਵਾਂਗੇ ਤੇ ਬਾਈ ਕਿਤੇ ਨਾ ਕਿਤੇ ਤੇ ਲੱਗਣਾ ਹੀ ਆ ਨਾ। ਮੰਨ ਲਓ ਜੇ ਇੱਕ ਪਾਸੇ ਪੂਰਾ ਪੰਜਾਬ ਖੜਾ ਵਾ, ਧਾਰਮਿਕ ਖੇਤਰ ਦੇ ਬੰਦੇ ਜਿਨ੍ਹਾਂ ਨੂੰ ਪਤਾ ਵੀ ਸਾਡਾ ਇਹੋ ਧਾਰਮਿਕ ਖੇਤਰ ਆ, ਅਸੀਂ ਇੱਥੇ ਕੀਰਤਨ ਕਰਦੇ ਆ, ਗੁਰਬਾਣੀ ਪੜ੍ਹਦੇ ਆ, ਪਿਛਲੇ ਦਿਨੀ ਉਹ ਬੰਦਾ ਸਾਡੇ ਹੱਕ 'ਚ ਆ ਕੇ ਸਾਨੂੰ ਬਚਾ ਰਿਹਾ, ਸਾਡੀਆਂ ਵੀਡੀਓ ਕਟਾ ਰਿਹਾ ਅਗਲੇ ਬੰਦਿਆਂ ਨੂੰ ਕਹਿ ਕੇ। ਅੱਜ ਅਸੀਂ ਉਹ ਬੰਦੇ ਦੇ ਉੱਤੇ ਕੰਟਰੋਵਰਸੀ ਛੇੜ ਰਹੇ ਆ, ਅਸੀਂ ਉਹਨੂੰ ਜਾਣਦੇ ਨਹੀਂ। ਜਾਣਦੇ ਕਿਉਂ ਨਹੀਂ ਆ? ਕੱਲ ਤਰਲੇ ਕੱਢੇ ਆ, ਸਾਡੇ ਕੋਲ ਇੱਕ ਇੱਕ ਪ੍ਰੂਫ ਪਿਆ।
ਸਬੂਤ ਹੈਗਾ?
ਮੈਂ ਕਿਹਾ ਅੱਜ ਵਿਖਾ ਦਿਆਂਗੇ ਤੁਹਾਨੂੰ।
ਦਿਖਾਓ।
ਬਾਬਾ ਦੀਪ ਸਿੰਘ ਨੂੰ ਅੱਜ, ਬਾਬੇ ਦੀਪ ਸਿੰਘ ਤੁਹਾਡੇ ਇਸ ਤੋਂ ਬਾਅਦ ਤੁਹਾਨੂੰ ਮੈਂ ਬਾਬੇ ਦੀਪ ਸਿੰਘ ਨੂੰ ਫੋਨ ਲਾ ਦੂੰਗਾ, ਬਾਬੇ ਦੀਪ ਸਿੰਘ ਨੂੰ ਪੁੱਛ ਲਿਓ ਵੀ ਕਿੰਨੇ ਤਰਲੇ ਕੱਢੇ ਨੇ ਵੀ ਸਾਡੀ ਵੀਡੀਓ ਕੱਟ ਦਿਓ। ਸਬੂਤ ਬਾਬਾ ਜੀ, ਇਹਨਾਂ ਨੇ ਕਿਹੜੇ ਕਤਲ ਕੀਤੇ ਜਿਹੜੇ ਸਬੂਤ ਇਹਨਾਂ ਨੂੰ ਚਾਹੀਦੇ ਆ? ਉਹਨੂੰ ਤੁਸੀਂ ਆਪ ਹੀ ਪੁੱਛ ਲਿਓ ਜਾ ਕੇ, ਫੋਨ ਲਾ ਕੇ ਪੁੱਛ ਲਿਓ ਵੀ ਤੁਸੀਂ ਮਾਨ ਸਿੰਘ ਅਕਾਲੀ ਨੂੰ ਇਹ ਕਿਹਾ ਕਿ ਨਹੀਂ ਕਿਹਾ ਵੀ ਸਾਡੀ ਵੀਡੀਓ ਕਟਾ ਦਿਓ। ਜੇ ਉਹ ਕਹੂਗੀ ਨਹੀਂ ਕਿਹਾ, ਫਿਰ ਰੱਬ ਨੂੰ ਹਾਜ਼ਰ ਜਾਣ ਕੇ ਕਹਿ ਦੇਵੇ, ਮੈਂ ਮੰਨ ਲੂੰਗਾ ਠੀਕ ਹੈ, ਮੈਂ ਗਲਤ ਹਾਂ।
ਪਰ ਉਹਨੇ ਗੱਲ ਤਾਂ ਕੋਈ ਗਲਤ ਨਹੀਂ ਕੀਤੀ।
ਬਾਈ ਗੱਲ ਤੇ ਇਹ ਨਾ ਵੀ ਸਾਨ੍ਹਾਂ ਦੇ ਭੇੜ 'ਚ ਭੇਡਾਂ ਨੂੰ ਥੋੜਾ ਹੋਣਾ ਚਾਹੀਦਾ, ਉਹ ਆਪਣੇ ਟਿਕਾਣੇ ਤੇ ਰਵੇ।
ਮੇਨ ਗੱਲ ਦੇਖੋ, ਤੁਸੀਂ ਜੇ ਕੋਈ ਸੋਸ਼ਲ ਮੀਡੀਆ ਤੇ ਕੋਈ ਗੱਲ ਕਹਿ ਰਹੇ ਹੋ, ਆਪਣਾ ਪੱਖ ਰੱਖ ਰਹੇ ਹੋ, ਤੁਹਾਡੇ ਖਿਲਾਫ ਵੀ ਕੋਈ ਬੋਲ ਸਕਦਾ।
ਉਹਦਾ ਮਤਲਬ ਥੋੜਾ ਕੋਈ ਨਹੀਂ, ਨਹੀਂ, ਬੋਲੋ, ਬੋਲੋ। ਨਹੀਂ, ਗੱਲ ਵੇਖੋ, ਮੇਰੀ ਗੱਲ ਸੁਣੋ, ਗੱਲ ਇੱਕ ਦਾਇਰੇ ਦੀ ਚੱਲਦੀ ਪਈ ਆ। ਗੱਲ ਇੱਕ ਦਾਇਰੇ ਦੀ ਚੱਲਦੀ ਪਈ ਆ ਕਿ ਜਿਹੜੇ ਬੰਦੇ ਸਾਨੂੰ ਸਾਬਤ ਕਰਦੇ ਪਏ ਆ, ਠੀਕ ਹੈ, ਵੀ ਇਹ ਬੰਦਾ ਸਰਕਾਰੀ ਆ, ਇਹ ਬੰਦੇ ਦਾ ਲਿਸਟ 'ਚ ਨਾਂ ਆਇਆ, ਇਹ ਬੰਦੇ ਦਾ ਕਰਕੇ ਅੰਮ੍ਰਿਤਪਾਲ ਦੀ ਸਜ਼ਾ ਜਿਹੜੀ ਉਹ ਵੱਧਦੀ ਪਈ, ਉਹਦੀ ਜ਼ਮਾਨਤ ਨਹੀਂ ਹੁੰਦੀ ਪਈ। ਗੱਲ ਇੱਕ ਪੱਖ ਚੱਲਦਾ ਪਿਆ, ਇੱਕ ਪੰਜਾਬ ਚੱਲਦਾ ਪਿਆ, ਉਹਨੂੰ ਚੱਲਣ ਦਿਓ। ਮੈਂ ਉਹਨਾਂ ਦਾ ਦੇਣਦਾਰ ਆ, ਜੇ ਮੈਂ ਅੰਮ੍ਰਿਤਪਾਲ ਦਾ ਕਿਤੇ ਵੀ ਕੁਝ ਮਾੜਾ ਕੀਤਾ ਹੋਊਗਾ, ਮੈਂ ਉਹਦਾ ਦੇਣਦਾਰ ਆ, ਸਮਝਦੇ ਗੱਲ? ਲੇਕਿਨ ਲਾਂਭੋ ਸ਼ਾਂਭੋ ਇਧਰੋਂ ਉਧਰੋਂ ਜੇ ਕੋਈ ਹੁੱਜਾਂ ਮਾਰੂਗਾ ਤੇ ਬਈ ਅਸੀਂ ਹਫਤਾ, 10 ਦਿਨ, ਮਹੀਨਾ ਚੁੱਪ ਆ, ਇਹਦਾ ਮਤਲਬ ਇਹ ਨਹੀਂ ਵੀ ਅਸੀਂ ਜਵਾਬ ਨਹੀਂ ਦੇਣਾ। ਜਿੰਨੇ ਭਾਵੇਂ ਬੀਬੀ ਹੋਵੇ, ਬੰਦਾ ਹੋਵੇ, ਜਿੰਨੇ ਜਿੰਨੇ ਸਾਡੇ ਤੇ ਮਤਲਬ ਕੰਟਰੋਵਰਸੀ ਸ਼ੁਰੂ ਕੀਤੀ, ਜਵਾਬ ਮੈਂ ਜ਼ਰੂਰ ਦਊਂਗਾ। ਮੈਂ ਅੱਜ ਕਿਸੇ ਨੂੰ ਕੁਝ ਨਹੀਂ ਕਹਿੰਦਾ, ਜੋ ਦਿਲ ਕਰਦਾ ਜਿਹਦਾ ਬੋਲੇ, ਖੁੱਲ ਕੇ ਬੋਲੇ। ਪੇਚਾਂ ਵਾਲਿਆਂ ਨੂੰ ਵੀ, ਜਿੰਨੇ ਵੀ ਰੋਸਟਰ ਰਾਸਟਰ, ਸਾਰਿਆਂ ਨੂੰ ਕਹਿੰਦਾ ਇਹ ਗੱਲ, ਜਿੰਨੀਆਂ ਬੀਬੀਆਂ ਬੂਬੀਆਂ ਬੋਲਣ ਵਾਲੀਆਂ ਸਾਰਿਆਂ ਨੂੰ ਕਹਿੰਦਾ, ਖੁੱਲ ਕੇ ਬੋਲੋ। ਪਰ ਜਿੱਦਣ ਮੈਂ ਆਪਣੇ ਮੈਦਾਨ 'ਚ ਆ ਕੇ ਖੁੱਲ ਕੇ ਬੋਲਿਆ, ਚੀਕ ਨਾ ਮਾਰਿਓ। ਨਾ ਮੈਂ ਚੀਕ ਮਾਰੂੰਗਾ, ਨਾ ਚੀਕ ਤੁਸੀਂ ਮਾਰਿਓ। ਫਿਰ ਮੈਂ ਖੁੱਲਾ ਚੱਲਣਾ ਤੇ ਫਿਰ ਮੁੜ ਕੇ ਚੀਕਾਂ ਨਿਕਲਣੀਆਂ ਤੁਹਾਡੀਆਂ, ਚੀਕਾਂ ਆਪ ਆਪਣੀਆਂ ਸਾਂਭ ਕੇ ਰੱਖਿਓ ਫਿਰ। ਕਿਉਂਕਿ ਮੈਂ ਇਹ ਗੱਲ ਕਹਿੰਦਾ, ਵੇਖੋ, ਮੈਂ ਜਿਹੜੀ ਗੱਲ ਨੂੰ ਖਤਮ ਕਰਨਾ ਚਾਹੁੰਦਾ, ਉਹ ਗੱਲ ਨੂੰ ਵਧਾਓਗੇ ਨਾ ਤੇ ਫਿਰ ਨੰਗੇ ਧੜ ਆਊਂਗਾ। ਮੰਨ ਲਓ ਮੈਂ 10 ਦਿਨ ਨਹੀਂ ਬੋਲਦਾ, 15 ਦਿਨ ਨਹੀਂ ਬੋਲਦਾ, ਲੇਕਿਨ 15 ਦਿਨਾਂ ਬਾਅਦ ਜਦੋਂ ਫਿਰ ਮੈਂ ਬਾਹਰ ਆਇਆ ਤੇ ਜਦੋਂ ਸਮੁੰਦਰ ਦੀ ਲਹਿਰ ਉੱਠਦੀ, ਫਿਰ ਬੜਾ ਕੁਝ ਰੋੜ੍ਹ ਕੇ ਲੈ ਜਾਂਦੀ ਹੈ।
ਗੱਲ ਤੁਸੀਂ ਵੀ ਆਪਣੀ ਰੱਖੋ, ਇੱਕ ਰਿਸਪੈਕਟਡ ਵੇ ਨਾਲ ਰੱਖੋ।
ਬਾਈ ਵੇਖੋ,
ਦੇਖੋ, ਸ਼ਬਦਾਂ ਦਾ ਤਾਂ ਦੇਖਣਾ ਹੀ ਪੈਂਦਾ।
ਜਦੋਂ ਅਸੀਂ ਸੋਸ਼ਲ ਮੀਡੀਆ ਤੇ ਗੱਲ ਕਰਦੇ ਹਾਂ, ਅਸੀਂ ਵੀ ਦੇਖਦੇ ਹਾਂ ਵੀ ਸ਼ਬਦ ਕੋਈ ਇੱਧਰ ਨਾ ਬੋਲੇ ਜਾਣ, ਕੋਈ ਉੱਧਰ ਨਾ ਬੋਲੇ ਜਾਣ, ਸ਼ਬਦਾਂ ਨੂੰ ਤਾਂ ਦੇਖਣਾ ਹੀ ਪੈਂਦਾ।
ਹੁਣ ਵੇਖੋ ਬਾਈ, ਮੇਰੀ ਗੱਲ ਸੁਣੋ ਇੱਕ, ਕਈ ਯਾਰ ਨਾ ਆਪਾਂ ਹਾਸੇ ਮਜ਼ਾਕ 'ਚ ਗੱਲ ਲੈ ਲੈਂਦੇ ਆ।
ਹੂੰ
ਹੁਣ ਉਹ ਜਲੰਧਰ ਵਾਲਾ ਇੱਕ ਬਾਬਾ ਹਨਾ, ਮੈਨੂੰ ਉਹਨੇ ਪੁੱਛਿਆ ਵੀ ਕਹਿੰਦਾ ਯਾਰ ਤੂੰ ਮਤਲਬ ਉਹਦੇ ਬੜਾ ਮਗਰ ਪਿਆ।
ਹੂੰ
ਮੈਂ ਕਿਹਾ ਯਾਰ ਉਹਦੇ ਮਗਰ ਕੀ ਪੈਣਾ, ਮੈਂ ਕਿਹਾ ਯਾਰ ਉਹ ਗਰੀਬ ਬੰਦਾ ਆਪਣਾ ਟਾਈਮ ਪਾਸ ਕਰਦਾ ਪਿਆ, ਮੈਂ ਕਿਹਾ ਉਹਦੇ ਮਗਰ ਕੀ ਪੈਣਾ। ਕਹਿੰਦਾ ਤੂੰ ਉਹਦੇ ਘਰ ਯਾਰ ਇਦਾਂ ਮਾਰਤੀ। ਮੈਂ ਕਿਹਾ ਯਾਰ ਮੈਂ ਉਹਦੇ ਘਰੇ ਗਿਆ, ਉਹਨੇ ਗਾਲ ਕੱਢਤੀ, ਮੈਂ ਤਾਂ ਕਰਕੇ ਦੋ ਲਫੜੇ ਮਾਰੇ, ਮੈਂ ਮੁੱਕਰਦਾ ਨਹੀਂ ਇਸ ਗੱਲ ਤੋਂ, ਠੀਕ ਹੈ। ਉਹ ਇਸ ਗੱਲ ਤੋਂ ਮੈਂ ਅੱਜ ਵੀ ਉਹ ਰਿਕਾਰਡ ਕਹਿ ਰਿਹਾ, ਨਹੀਂ ਮੁੱਕਰਦਾ।
ਫਿਰ ਉਹਦੀ ਗਾਲਾਂ, ਉਹਦੀ ਗਾਲਾਂ ਨੇ ਤੁਹਾਡੇ ਕੋਲ ਥੱਪੜ ਪਵਾਏ ਨਾ, ਉਹਦੀ ਗਾਲ ਕੱਢ ਕੇ ਥੱਪੜ ਪਏ ਨਾ ਉਹਨੂੰ।
ਫਿਰ ਮੇਰੀ ਨਾ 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 ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਪਹਿਲਾਂ ਦੱਸਿਆ ਜਿੱਥੇ ਗਾਲ ਲੜਾਈ ਉੱਥੇ ਆ, ਮੈਂ ਉਹ ਗੱਲ ਦੱਸਣ ਡਿਆ।
ਹੂੰ
ਮੈਂ ਉਹਦੇ ਘਰ ਪਿਆਰ ਨਾਲ ਗੱਲ ਕਰਨ ਡਿਆ, ਇੱਕ ਮਹੀਨਾ ਪਹਿਲਾਂ ਪੋਸਟ ਵੀ ਪਾਈ ਸੀ ਵੀ ਆਹ ਕੰਮ ਨਾ ਕਰ। ਫਿਰ ਜਦੋਂ ਉਹਦੇ ਮੈਂ ਘਰ ਗਿਆ, ਉਹ ਗਾਲ ਨਾ ਕੱਢਦਾ ਤੇ ਮੈਂ ਔਨ ਰਿਕਾਰਡ ਕਹਿ ਰਿਹਾ ਮਾਰਨ ਨੂੰ ਹੱਥ ਜਾਣ ਕੇ ਮੈਂ ਇੱਕ ਚਪੇੜ ਛੱਡ ਕੇ ਉਂਗਲ ਵੀ ਨਹੀਂ ਹਿਲਾਉਣੀ ਉਹਨੂੰ, ਸਮਝਦੇ ਗੱਲ। ਫਿਰ ਮੰਨ ਲਓ ਮੈਂ ਉੱਥੇ ਸੁਭਾਵਿਕ ਹੱਸ ਕੇ ਵਚਨ ਕਰਤਾ ਵੀ ਯਾਰ, ਮੈਂ ਕਿਹਾ ਯਾਰ ਬਾਬੇ ਦਾ ਸਰਾਫ ਲੱਗ ਗਿਆ ਯਾਰ, ਸਾਡਾ ਭਰਾ ਇੱਕ ਦੁਨੀਆ ਤੋਂ ਚਲ ਗਿਆ। ਉਹ ਫੀਲਿੰਗ ਵੱਡੀ ਚੁੱਕ ਗਿਆ। ਉਹ ਆਪਣੀ ਮਾਤਾ ਦੀ ਵੀਡੀਓ 'ਚ ਪਾ ਕੇ ਕਹਿੰਦਾ ਸਾਡੀ 315 ਬੈਠੀ, ਇਹਨੇ ਐਂ ਕਰ ਦੇਣਾ, ਉਹ ਕਰ ਦੇਣਾ। ਯਾਰ ਮੈਂ ਇੱਕ ਜਵਾਬ ਦਿੰਨਾ, ਜੇ 315 ਕੰਮ ਕਰਦੀ, 315 ਨੇ ਉਦੋਂ ਕਿਉਂ ਨਹੀਂ ਕੰਮ ਕੀਤਾ ਜਦੋਂ ਕੀਰਤਨ ਛੱਡ ਕੇ ਤੂੰ ਚੱਡੀਆਂ ਦਾ ਪ੍ਰਚਾਰ ਕਰਨ ਡਿਆ? ਉਦੋਂ ਉਹਦਾ ਫੈਰ ਕਿਉਂ ਨਹੀਂ ਤੇਰੇ ਵੱਜਾ ਵੀ ਹਰਾਮ ਦਿਆ ਤੂੰ ਗੁਰੂ ਦੀ ਬਾਣੀ ਦਾ ਕੀਰਤਨ ਕਰਨ ਵਾਲਾ ਵਾਂ, ਗੁਰੂ ਦਾ ਸਿਮਰਨ ਕਰ, ਭੁੱਖ 'ਚ ਰੱਖੇ, ਸੁੱਖ 'ਚ ਰੱਖੇ, ਦੁੱਖ 'ਚ ਰੱਖੇ, ਮੁਸੀਬਤ 'ਚ ਰੱਖੇ, ਆਪਾਂ ਜਿਹੜਾ ਕਿੱਤਾ ਮਹਾਰਾਜ ਨੇ ਸਾਡੀ ਝੋਲੀ 'ਚ ਪਾਇਆ ਆਪਾਂ ਉਹ ਕਰਨਾ। ਉਹਨੇ ਕਿਉਂ ਕੀਰਤਨ ਛੱਡਿਆ ਉਦੋਂ? 315 ਦਾ ਫੈਰ ਕਿਉਂ ਨਹੀਂ ਵੱਜਾ ਉਹਦੇ? ਕਿ ਇੱਥੇ ਦੁਨੀਆ ਤੇ ਇਦਾਂ ਦਾ ਬੰਦਾ ਨਹੀਂ ਪੈਦਾ ਹੋਇਆ ਕੋਈ ਜਿਹਦੇ ਸਰਾਫ ਨਾਲ ਕੋਈ ਮਰ ਜੇ ਤੇ ਜਿਹਦੇ ਸਰਾਫ ਨਾਲ ਕੋਈ ਜੀਪੇ। ਉਹ ਇਦਾਂ ਨਹੀਂ ਹੁੰਦਾ ਵੀ ਚਿੜੀਓ ਜੀਪੋ ਤੇ ਚਿੜੀਓ ਮਰ ਜਾਓ। ਅਕਾਲ ਪੁਰਖ ਦੇ ਹੁਕਮ ਨਾਲ ਹੋਣਾ। ਮੈਂ ਤੇ ਸੁਭਾਵਿਕ ਬਚਨ ਕੀਤਾ, ਉਹ ਫੀਲਿੰਗ ਵੱਡੀ ਚੁੱਕ ਬੈਠਾ।
ਹੂੰ
ਹੁਣ ਉਹਨੇ ਇੱਕ ਪੋਸਟ ਜੀ ਪਾਈ ਵੀ ਇਹ ਨਾ ਲੋਕਾਂ ਨੂੰ ਤਰਲੇ ਕੱਢ ਕੱਢ ਕੇ ਫੋਨ ਕਰਦੇ ਆ। ਤੁਸੀਂ ਦੱਸੋ ਤੁਹਾਨੂੰ ਕਿੰਨੇ ਕੁ ਫੋਨ ਕਰਦੇ ਵੀ ਸਾਡਾ ਪੋਡਕਾਸਟ ਕਰੋ ਜਾਂ ਹੋਰ? ਅਸੀਂ ਕਿਸੇ ਨੂੰ ਵੀ ਨਹੀਂ ਕਹਿੰਦੇ। ਜਿਹਨੂੰ ਚੰਗਾ ਲੱਗਦਾ, ਜਿੰਨਾ ਪ੍ਰੇਮ ਪਿਆਰ ਆ, ਉਹ ਆਪ ਆਉਂਦਾ, ਅਸੀਂ ਉਹਦਾ ਸਵਾਗਤ ਵੀ ਕਰਦੇ, ਜੀ ਆਇਆਂ ਕਰਦੇ ਹਨਾ। ਵੇਖੋ ਸ਼ਬਦਾਂ ਦੀ ਜਦੋਂ ਜੰਗ ਹੁੰਦੀ, ਇਹ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਸਾਹਮਣੇ ਵਾਲੇ ਨੂੰ ਜਿੱਤ ਕੇ ਹੀ ਆਉਣਾ ਵਾ। ਕਈ ਵਾਰ ਇਦਾਂ ਹੁੰਦਾ ਜਿੱਤ ਕੇ ਵੀ ਹਾਰਨਾ ਪੈਂਦਾ ਵਾ।
ਹੂੰ ਹੂੰ
ਜੰਗ ਇਹ ਕਹਿੰਦੀ ਆ, ਭਾਵੇਂ ਉਹ ਸ਼ਬਦਾਂ ਦੀ ਹੋਵੇ, ਭਾਵੇਂ ਸ਼ਸਤਰਾਂ ਦੀ ਹੋਵੇ। ਸਮਝਦੇ ਗੱਲ? ਮੰਨ ਲਓ ਜ਼ਿੰਦਗੀ ਦੇ ਹਾਲਾਤ ਬਣ ਗਏ, ਸਮਾਂ ਬਣ ਗਿਆ, ਜਿੱਦਾਂ ਦੇ ਸ਼ਬਦ ਅਕਾਲ ਪੁਰਖ ਨੇ ਚਾਹਿਆ ਉਹਦਾ ਭਾਣਾ ਵਰਤ ਗਿਆ।
ਹੂੰ
ਹੁਣ ਆਪਾਂ ਪੋਸਟਾਂ ਪਾਈ ਜਾਂਦੇ ਆ ਵੀ ਮਤਲਬ ਇਹ ਆ ਜੀ, ਇਹ ਲੋਕਾਂ ਨੂੰ ਤਰਲੇ ਕੱਢ ਕੱਢ ਕਹਿੰਦੇ ਸਾਡਾ ਪੋਸਟ ਕਰ ਕਰੋ, ਉਹ ਕਰੋ, ਫਲਾਨਾ ਕਰੋ। ਅਸੀਂ ਨਹੀਂ ਯਾਰ ਕਿਸੇ ਨੂੰ ਵੀ ਕਹਿੰਦੇ, ਤੁਹਾਡੇ ਸਾਹਮਣੇ ਹੀ ਆ, ਜਿੰਨਾ ਪ੍ਰੇਮ ਆ ਉਹ ਆਉਂਦਾ ਵਾ।
ਹੂੰ
ਬਾਕੀ ਉਹਨੂੰ ਮੈਂ ਇੱਕ ਗੱਲ ਇਹ ਕਹਿਣਾ ਵੀ ਐਵੇਂ ਉੱਡਦਾ ਤੀਰ ਲੈ ਕੇ ਪਿੱਛਾ ਨਾ ਪੜਵਾ ਲਈ। ਅੱਗੇ ਤੋਂ ਮੁੜ ਕੇ ਭੱਜ ਗਿਆ ਸੀ ਜਾ ਕੇ SHO ਨੂੰ ਕਹਿੰਦਾ ਸੀ, ਕਹਿੰਦਾ ਮੇਰੇ ਤੋਂ ਫਿਰੌਤੀ ਮੰਗਦਾ ਮਾਨ ਸਿੰਘ ਅਕਾਲੀ। ਮੈਂ ਆਹ ਗੱਲ ਇੱਥੇ ਕਹਿਣ ਡਿਆ, ਮੈਂ ਫੋਨ ਵੀ ਲਾ ਸਕਦਾ ਸੀ ਉਹਨੂੰ। ਫੋਨ ਮੈਂ ਤਾਂ ਨਹੀਂ ਲਾਇਆ ਕਿਉਂਕਿ ਉਹਨੇ ਗੱਲ ਪਬਲਿਕ 'ਚ ਰੱਖੀ ਹੈ, ਤੇ ਜੇ ਮੈਂ ਫੋਨ ਲਾਤਾ ਉਹਨੇ ਸਭ ਤੋਂ ਪਹਿਲਾਂ SHO ਕੋਲ ਭੱਜਣਾ ਵੀ ਮੈਨੂੰ ਧਮਕੀ ਆ ਗਈ, ਮੈਨੂੰ ਫਿਰੌਤੀ ਆ ਗਈ। ਬਾਈ ਉਹਦੇ ਕੋਲ ਫਿਰੌਤੀ ਵੀ ਕਾਹਦੀ ਲੈਣੀ ਤੇ ਉਹਨੂੰ ਧਮਕੀ ਵੀ ਕਾਹਦੀ ਦੇਣੀ, ਉਹਦੇ ਪੱਲੇ ਤੇ ਕੱਖ ਵੀ ਨਹੀਂ ਹੈ।
ਹੂੰ
ਜਿਹੜਾ ਬੰਦਾ ਆਪਣੇ ਗੁਰੂ ਦਾ ਨਾ ਹੋਇਆ ਉਹ ਕਿਸੇ ਦਾ ਵੀ ਨਹੀਂ ਹੁੰਦਾ। ਉਹ ਤੇ 315 ਛੱਡ ਕੇ AK-47 ਵੀ ਭਾਲੇ ਨਾ, ਉਹਨੇ ਵੀ ਸਾਡੇ ਤੇ ਅਸਰ ਨਹੀਂ ਕਰਨਾ, ਠੀਕ ਆ।
ਅਸੀਂ ਆਪਣੀ ਗੱਲ ਜੇ ਗਲਤ ਆ ਤੇ ਅਸੀਂ ਗਲਤੀ ਨੂੰ ਗਲਤ ਮੰਨਦੇ ਆ ਆਪਣੀ ਗਲਤੀ ਨੂੰ। ਸੱਚਾਈ ਇਹ ਹੁੰਦੀ ਆ, ਗੁਰੂ ਵੀ ਇਹ ਕਹਿੰਦਾ ਵੀ ਜਿਹੜਾ ਗੁਨਾਹ ਕੀਤਾ, ਜੇ ਆਪਣੇ ਗੁਨਾਹ ਨੂੰ ਮੰਨ ਲਓ ਨਾ ਤੇ ਉਹ ਗੁਨਾਹ ਬਖਸ਼ਿਆ ਜਾਂਦਾ।
ਬਾਬੇ ਨਾਲ ਰੌਲਾ ਕੀ ਸੀ ਤੁਹਾਡਾ?
ਕਿਹਦਾ? ਬਾਬੇ ਨਾਲ? ਬਾਬੇ ਨਾਲ ਮੇਰਾ ਰੌਲਾ ਕੋਈ ਨਹੀਂ ਯਾਰ, ਉਹ ਤੇ ਮੰਨ ਲਓ ਇੱਕ ਗਰੀਬ ਬੰਦਾ ਆਪਣਾ ਟਾਈਮ ਪਾਸ ਕਰਨ ਡਿਆ। ਮੈਂ ਇਹਨੂੰ ਇਹ ਗੱਲ ਕਹਿੰਦਾ ਯਾਰ, ਗੋਲ ਦਮਾਲਾ ਬੱਧਾ ਵਾ ਹਨਾ ਸਿਰ ਦੇ ਉੱਤੇ, ਆਪਾਂ ਗਾਤਰਾ ਪਾਇਆ ਵਾ ਤੇ ਆਪਾਂ ਉੱਥੇ ਮਤਲਬ ਚੱਡੀਆਂ ਕੱਛੀਆਂ ਦੀ ਮਸ਼ਹੂਰੀ ਕਰਨ ਡਏ ਆ।
ਮੈਂ ਦੇਖੀ ਨਹੀਂ ਵੀਡੀਓ।
ਬਾਈ, ਉਹ ਕੱਟਤੀਆਂ ਬਾਅਦ 'ਚ ਜਦੋਂ ਉਹਦੇ ਘਰੇ ਗਏ ਸੀ ਨਾ, ਮੈਂ ਫੋਨ ਵੀ ਉਹਦਾ ਫੜਿਆ, ਮੈਂ ਝੂਠ ਨਹੀਂ ਮਾਰਦਾ, ਮੈਂ ਜੋ ਕਹਿ ਰਿਹਾ ਸੱਚ ਕਹਿ ਰਿਹਾ, ਉਹਨੂੰ ਪੁੱਛ ਵੀ ਲਿਓ।
ਨਹੀਂ ਨਹੀਂ
ਮੈਂ ਉਹਦਾ ਫੋਨ ਫੜ ਲਿਆ, ਮੇਰੇ ਨਾਲ ਦੇ ਕਹਿੰਦੇ ਦੇਣ।
ਨਹੀਂ, ਜੈਂਟਸ ਅੰਡਰਵੇਅਰ ਦੀ ਐਡ ਕੀਤੀ।
ਉਹ ਬਾਈ ਲੇਡੀਜ਼ ਬੀਬੀਆਂ ਬੂਬੀਆਂ ਦੇ ਉਹ ਜਿਹੜੇ ਹੁੰਦੇ ਨਾ, ਉਹਦਾ ਮਸ਼ਹੂਰੀ ਜੀ ਕਰਦਾ ਸੀ ਉਹ। ਉਹਨੂੰ ਮੈਂ ਇਹ ਗੱਲ ਕਹੀ ਵੀ ਇਹ ਕੰਮ ਨਾ ਕਰ, ਬਸ ਇਹੋ ਗੱਲ ਹੀ। ਮੈਂ ਉਹਦੇ ਘਰ, ਅਸੀਂ ਪੰਜ ਜਣੇ ਸੀ, ਉਹਨੂੰ ਕੁੱਟਣ ਵਾਸਤੇ ਨਹੀਂ ਗਿਆ। ਮੈਂ ਹੁਣ ਵੀ ਕਹਿਣ ਡਿਆ ਮਹਾਰਾਜ ਨੂੰ ਹਾਜ਼ਰ ਜਾਣ ਕੇ, ਮੈਂ ਉਹਨੂੰ ਕੁੱਟਣ ਵਾਸਤੇ ਨਹੀਂ ਗਿਆ, ਉਹਨੂੰ ਗੱਲ ਕਰਨ ਵਾਸਤੇ ਗਿਆ ਸੀ। ਉਹਦੇ ਮੂੰਹ ਚੋਂ ਗਾਲ ਨਿਕਲੀ, ਉਹਦੇ ਤੋਂ ਬਾਅਦ ਮੈਂ ਉਹਦੇ ਛੱਡੀ, ਓਨਾ ਚਿਰ ਮੈਂ ਛੱਡੀ ਨਹੀਂ ਉਹਦੇ। ਮੈਂ ਆਪਣੀਆਂ ਗੱਲਾਂ ਤੋਂ ਕੋਈ ਨਹੀਂ ਮੁੱਕਰਦਾ, ਠੀਕ ਹੈ। ਉਹ ਮੈਂ ਸਿਰਫ ਹੁਣ ਵੀ ਉਹਨੂੰ ਇਹ ਗੱਲ ਕਹਿੰਦਾ ਵਾਂ ਕਿ ਤੂੰ ਭਰਾ ਆਪਣਾ ਤੋਰੀ ਫੁਲਕਾ ਚਲਾਇਆ ਤੇ ਚਲਾ, ਐਵੇਂ ਸਾਨ੍ਹਾਂ ਦੇ ਭੇੜ 'ਚ ਨਾ ਆ, ਮੁੜ ਕੇ ਐਵੇਂ ਸਿੰਗ ਤੇ ਟੰਗਿਆ ਗਿਆ ਤੇ ਫੇਰ ਤੂੰ ਚੀਕਾਂ ਮਾਰਨੀਆਂ।
ਤੁਹਾਡੀ ਜਥੇਬੰਦੀਆਂ ਹੁੰਦੀਆਂ ਨੇ ਨਿਹੰਗ ਸਿੰਘਾਂ ਦੀ, ਅਲੱਗ-ਅਲੱਗ ਹੁੰਦੀਆਂ, SGPC ਹੈ, ਤੁਸੀਂ ਕਿੱਥੇ ਵੀ ਜਾ ਕੇ ਉਹਦੀ ਕੰਪਲੇਂਟ ਕਰ ਸਕਦੇ ਸੀ।
ਬਾਈ ਕਿਉਂ ਕੰਪਲੇਂਟ ਕਰੀਏ? ਮਹਾਰਾਜ ਨੇ ਸਾਨੂੰ ਬਲ ਦਿੱਤਾ ਵਾ, ਜੇ ਕੋਈ ਚੂੰ ਚੜਕ ਕਰਦਾ ਤੇ ਉਹਨੂੰ ਮਿਲਾਂਗੇ। ਇਹ ਕਿਹੜੀ ਗੱਲ ਆ? ਜੇ ਮੰਨ ਲਓ 10 ਦਿਨ, 15 ਦਿਨ, ਮਹੀਨਾ, ਜਾਂ ਤਾਂ ਸਾਨੂੰ ਕੋਈ ਮਾਰ ਦੂਗਾ ਜਾਂ ਅਸੀਂ ਮਾਰ ਦਾਂਗੇ, ਫਿਰ ਜੇ ਨਾ ਅਗਲਾ ਟਿਕਾਣੇ ਤੇ ਲੱਗੂਗਾ, ਅਸੀਂ ਕਿਹੜਾ ਮੁੱਕਰਦੇ ਆ। ਮੈਂ ਤੇ ਇਹ ਗੱਲ ਹੁਣ ਕੋਲ ਕਹੀ ਵੀ ਜਾਓ ਮਾਰੋ ਗੋਲੀ ਜਦੋਂ ਮਾਰਨੀ, ਜੇ ਮੈਂ ਅਗਾੜੀ ਝੁਕ ਗਿਆ, ਹੱਥ ਜੋੜ ਗਿਆ, ਅਗਾੜੀ ਭੱਜ ਗਿਆ, ਤੇ ਮੈਂ ਦੇਣਦਾਰ ਹੂੰ ਪੰਥ ਦਾ।
ਕਾਨੂੰਨ ਹੈ, ਦਲੀਲ ਹੈ, ਵਕੀਲ ਹੈ, ਕੋਰਟ ਹੈ, ਤੁਸੀਂ ਕਿਸੇ ਚੀਜ਼ ਨੂੰ ਨਹੀਂ ਮੰਨਦੇ।
ਬਾਈ ਜਦੋਂ ਕਾਨੂੰਨ ਦਲੀਲ ਨੂੰ ਮੰਨਦੇ ਨਹੀਂ ਤੁਸੀਂ, ਬਾਈ ਕਾਨੂੰਨ ਦਲੀਲ ਨੂੰ ਕੌਣ ਮੰਨਦਾ ਦੱਸੋ ਮੈਨੂੰ? ਬੰਦੇ ਮੰਨਦੇ ਇੱਥੇ? ਇੱਥੇ ਬੰਦੇ ਸਿੱਧੇ ਔਨ ਰਿਕਾਰਡ ਫੋਨ ਕਰਕੇ ਕਹਿ ਰਹੇ ਜੀ ਅਸੀਂ ਫਲਾਣੇ ਫਲਾਣੀ ਜਥੇਬੰਦੀ ਤੋਂ ਬੋਲਦੇ, ਤੂੰ ਅੰਮ੍ਰਿਤਪਾਲ ਨੂੰ ਐਂ ਕਹਿ, ਤੈਨੂੰ ਐਂ ਠੋਕ ਦਾਂਗੇ, ਤੈਨੂੰ ਐਂ ਠੋਕ ਦਾਂਗੇ। ਬਾਈ ਵੇਖੋ, ਜਦੋਂ ਆਪਾਂ ਇਹ ਗੱਲ ਕਹਿੰਦੇ ਆ, ਜਦੋਂ ਆਪਾਂ ਕਿਸੇ ਨੂੰ ਠੋਕਣ ਵਾਸਤੇ ਜਾਵਾਂਗੇ, ਅਗਲਾ ਕਿਹੜਾ ਚੂੜੀਆਂ ਪਾ ਕੇ ਬੈਠਾ, ਅਗਲਾ ਸਵਾਗਤ ਨਹੀਂ ਕਰੂਗਾ।
ਫਿਰ ਜਿਹੜੇ ਤੁਹਾਨੂੰ ਕਹਿੰਦੇ ਆ ਤੁਹਾਨੂੰ ਠੋਕ ਦਾਂਗੇ, ਕਦੇ ਉਹਦੇ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਆ?
ਬਾਈ ਮੈਂ ਤੇ ਕਿਹਾ, ਮੈਂ ਤੇ ਖੁੱਲਾ ਸੱਦਾ, ਵੇਖੋ ਬਾਈ ਕੰਵਰ ਜੀ, ਮੈਂ ਖੁੱਲਾ ਸੱਦਾ ਦਿੱਤਾ, ਦੱਸ ਕੇ ਆ ਜਿਓ, ਜੇ ਮੈਂ ਭੱਜੂਗਾ ਤਾਂ ਮੈਂ ਦੇਣਦਾਰ ਹੋਊਂਗਾ, ਠੀਕ ਆ।
ਬਾਬੇ ਦੇ ਘਰੇ ਤਾਂ ਤੁਸੀਂ ਵੜ ਗਏ, ਉਹਨਾਂ ਦੇ ਘਰੇ ਵੜੇ ਹੋ?